ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਹਾਂਜੀ, ਅੱਜ ਮੈਂ ਵੀਡੀਓ ਦੇ ਵਿੱਚ ਪਹਿਲਾਂ ਆਪਣੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਇਸੇ ਤਰ੍ਹਾਂ ਹੀ ਮੇਰੀਆਂ ਭੈਣਾਂ ਨੇ ਮੈਨੂੰ ਰਿਸਪੌਂਸ ਦਿੰਦੇ ਰਹਿਣਾ ਜੀ। ਹਾਂਜੀ, ਆਓ ਮੈਂ ਅੱਜ ਤੁਹਾਨੂੰ ਦਿਖਾਉਂਦੀ ਹਾਂ ਜੀ ਇੱਕ ਦੋ ਕੋਟ ਸੈੱਟ ਦਾ ਫੈਬਰਿਕ। ਇਹ ਦੇਖੋ, ਪਹਿਲਾ ਫੈਬਰਿਕ ਤੁਸੀਂ ਦੇਖ ਰਹੇ ਹੋ ਬਲੈਕ ਕਲਰ ਦਾ, ਲਾਈਟ weight ਦੇ ਵਿੱਚ ਹੈ ਜੀ। ਇਹ ਵਾਲਾ ਬਹੁਤ ਹੀ ਲਾਈਟ weight ਦੇ ਵਿੱਚ ਹੈ, ਹਲਕਾ ਹਲਕਾ ਇਹਦੇ ਵਿੱਚ ਨਾ ਰਿੰਕਲ ਆ। ਦੇਖੋ, ਇਹ ਦੇਖੋ, ਤੁਸੀਂ ਦੇਖ ਰਹੇ ਹੋ, ਇਹ ਰਿੰਕਲ ਵਾਲਾ ਸਟੱਫ ਹੈ ਜੀ। ਇਹਦੇ ਕੋਟ ਸੈੱਟ ਬਣ ਕੇ ਬਹੁਤ ਹੀ ਵਧੀਆ ਲੱਗਣਗੇ। ਤੇ ਹਾਂਜੀ, ਇਹ ਤੁਸੀਂ ਕੋਟ ਸੈੱਟ ਨਾ ਔਨ ਆਰਡਰ ਵੀ ਤਿਆਰ ਕਰਵਾ ਸਕਦੇ ਹੋ ਸਾਡੇ ਕੋਲੋਂ। ਹਾਂਜੀ, ਇਹਦੇ ਵਿੱਚ ਮੈਂ ਦੂਸਰਾ ਕਲਰ ਪ੍ਰਿੰਟ ਦਿਖਾਉਣੀ ਹੈ ਜੀ। ਇਹ ਦੇਖੋ, ਇਹਦੇ ਵਿੱਚ ਇਹ ਆ ਗਿਆ ਮਹਿਰੂਨ ਸ਼ੇਡ, ਇੱਧਰ ਨੂੰ ਆਇਆ ਦਾ ਪ੍ਰਿੰਟ ਹੈ। ਦੇਖੋ, ਇੱਧਰਲੀ ਸਾਈਡ ਐਵੇਂ ਕਰਕੇ। ਇਹ ਦੇਖੋ, ਇਹ ਵੀ ਹਲਕਾ ਹਲਕਾ ਰਿੰਕਲ ਵਾਲਾ ਪ੍ਰਿੰਟ, ਬਹੁਤ ਹੀ ਸੋਹਣਾ ਜੀ। Weight ਬਹੁਤ ਲਾਈਟ ਹੈ ਇਹਨਾਂ ਦਾ। ਇਹ ਕੋਟ ਸੈੱਟ ਬਣ ਕੇ ਬਹੁਤ ਸੋਹਣੇ ਲੱਗਣਗੇ। ਠੀਕ ਹੈ ਜੀ, ਇੱਕ ਥੋੜਾ ਪ੍ਰੀਮੀਅਮ ਕੁਆਲਿਟੀ ਦਾ ਹੀ ਅੱਜ। ਇਹ ਦੇਖੋ, ਇਹ ਸ਼ਾਟਨ ਸਿਲਕ ਚ ਹੈ ਜੀ, ਸ਼ਾਟਨ ਸਿਲਕ। ਇਹ ਦੇਖੋ, ਇਹਦਾ ਪ੍ਰਿੰਟ ਵੀ ਬਹੁਤ ਪਿਆਰਾ ਆ, ਸਟੱਫ ਵੀ ਬਹੁਤ ਵਧੀਆ। Weight ਵਿੱਚ ਇਹ ਥੋੜਾ ਜਿਹਾ ਹੈਵੀ ਹੈ ਜੀ ਇਹ ਵਾਲਾ। ਇਹ ਵਾਲੇ ਲਾਈਟ weight 'ਚ ਨੇ, ਇਹ ਥੋੜਾ ਹੈਵੀ weight ਦੇ ਵਿੱਚ ਹੈ। ਵੈਸੇ ਇਹਨਾਂ ਦੇ ਕੋਟ ਸੈੱਟ ਤਿਆਰ ਹੋ ਕੇ ਬਹੁਤ ਹੀ ਸੋਹਣੇ ਲੱਗਣਗੇ। ਬਸ ਅੱਜ ਮੈਂ ਜ਼ਿਆਦਾ ਵੀਡੀਓ ਲੰਬੀ ਨਹੀਂ ਕਰਦੀ ਜੀ, ਅੱਜ ਮੈਂ ਇੰਨਾ ਕੁਛ ਹੀ ਲੈ ਕੇ ਆਈ ਸੀ ਤੁਹਾਡੇ ਵਾਸਤੇ। ਹਾਂਜੀ, ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਪਸੰਦ ਆਏ ਹੋਣਗੇ। ਤੇ ਪਲੀਜ਼ ਜਿੱਦਾਂ ਮੈਨੂੰ ਰਿਸਪੌਂਸ ਦੇ ਰਹੀਆਂ ਮੇਰੀਆਂ ਭੈਣਾਂ, ਇਸੇ ਤਰ੍ਹਾਂ ਹੀ ਮੈਨੂੰ ਰਿਸਪੌਂਸ ਦਿੰਦੇ ਰਹਿਣਾ। ਤੇ ਜਿਹੜਾ ਮੇਰਾ ਪਹਿਲੀ ਵਾਰ ਚੈਨਲ ਦੇਖ ਰਿਹਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।